ਬੁਆਏ ਹੋਇਆ। ਅੱਛਾ, ਉਹਨਾਂ ਦਾ ਤੁਸੀਂ ਨਾਂ ਜਿਹੜਾ ਆਪਣੇ ਬ੍ਰਦਰ ਦਾ ਨਾਂ ਰੱਖਿਆ ਸੁਖਮਨ, ਕੀ ਕਾਰਨ ਆ ਤੁਸੀਂ ਉਹਨਾਂ ਦਾ ਨਾਂ ਯੂਜ਼ ਕੀਤਾ ਆਪਣੇ ਬੱਚੇ ਲਈ?
ਹਾਂਜੀ। ਜਿਵੇਂ ਭਾਈ ਤੁਹਾਨੂੰ ਪਤਾ ਵੀ ਸੁਖਮਨ ਦੇ ਜਾਣ ਨਾਲ ਸਾਡੇ ਪਰਿਵਾਰ ਨੂੰ ਬਹੁਤ ਵੱਡਾ ਸਦਮਾ ਲੱਗਾ ਹੈ ਅਤੇ ਪਰਿਵਾਰ ਦੇ ਵਿੱਚ ਜਿਵੇਂ ਉਹਦੇ ਆਉਣ ਨਾਲ ਦੁਬਾਰਾ ਖੁਸ਼ੀਆਂ ਆਈਆਂ ਸਾਡੇ।
ਜੀ। ਵਾਹ ਜੀ ਵਾਹ।
ਜਿਵੇਂ ਮੰਮੀ ਡੈਡੀ ਬਹੁਤ ਜ਼ਿਆਦਾ ਮਤਲਬ ਜਿਵੇਂ ਖੁਸ਼ ਹੋ ਗਏ, ਹਾਂਜੀ, ਅਤੇ ਸੈਡ ਵੀ ਰਹਿੰਦੇ ਸੀ, ਸੋਚਦੇ ਰਹਿੰਦੇ ਸੀ ਬਹੁਤ ਜ਼ਿਆਦਾ।
ਖੁਸ਼ ਹੋਏ, ਇਮੋਸ਼ਨਲ ਹੋ ਗਏ। ਹੂੰ ਹੂੰ
ਅਤੇ ਸੁਖਮਨ ਨੂੰ ਜਿਵੇਂ ਮ ਮੰਮੀ ਜਿਹੜੇ ਨੂੰ ਕਿਸੇ ਦੇ ਵੀ ਦਿਲ ਦੇ ਵਿੱਚੋਂ ਨਿਕਲਦਾ, ਜਿਵੇਂ ਉਹਨਾਂ ਦੇ ਦੁਬਾਰਾ ਫਿਰ ਜਦੋਂ ਸੁਖਮਨ ਆਉਂਦਾ, ਆਪਣਾ ਬੇਬੀ ਬੁਆਏ ਹੁੰਦਾ, ਅਤੇ ਫਿਰ ਅਸੀਂ ਸੋਚਿਆ, ਮੈਂ ਅਤੇ ਵਾਈਫ ਦੋਵਾਂ ਨੇ ਅਸੀਂ ਸਲਾਹ ਕੀਤੀ ਸੀ ਵੀ ਜਿਵੇਂ ਪਹਿਲਾਂ ਹੀ ਕੀਤੀ ਸੀ ਵੀ ਸੁਖਮਨ ਨਾਮ ਰੱਖਣਾ ਸੀ ਵੀ ਆਪਣੇ ਮਾਂ ਪਿਓ ਨੂੰ ਖੁਸ਼ ਰੱਖਣ ਲਈ, ਅਤੇ ਨਾਲ ਅਸੀਂ ਸੁਖਮਨਦੀਪ ਸਿੰਘ ਨਾਂ ਰੱਖਿਆ, ਜਿਵੇਂ ਮੇਰੇ ਮਗਰ ਦੀਪ ਲੱਗਦਾ ਹੈ ਅਰਸ਼ਦੀਪ ਸਿੰਘ, ਅਤੇ ਸੁਖਮਨ ਦਾ ਨਾਂ, ਫਿਰ ਅਸੀਂ ਦੋਨਾਂ ਦਾ ਜਿਵੇਂ ਮੇਲ ਕਰਕੇ ਫਿਰ ਨਾਂ ਰੱਖਿਆ ਸੁਖਮਨਦੀਪ ਸਿੰਘ ਜੀ।
ਹੂੰ ਵਾਹ ਜੀ ਵਾਹ। ਜੀ, ਕਿਆ ਬਾਤ ਹੈ ਜੀ। ਸੁਖਮਨ ਤੁਹਾਡਾ ਬ੍ਰਦਰ ਜਿਹੜਾ ਉਹ ਚਲੇ ਵੀ ਗਿਆ ਦੁਨੀਆ ਤੋਂ, ਪਰ ਜਦੋਂ ਉਹਨਾਂ ਦਾ ਨਾਂ ਲੈਂਦੇ ਆ ਹੁਣ ਤੁਸੀਂ ਆਪਣੇ ਬੇਟੇ ਵਿੱਚ ਦੇਖਦੇ ਹੋ, ਸੋ ਸੁਖਮਨ ਲੱਗਦਾ ਕਿ ਉੱਥੇ ਤੁਹਾਡੇ ਵਿੱਚ ਹੀ ਫਿਰ ਰਿਹਾ। ਔਰ ਬਹੁਤ ਵਧੀਆ ਗੱਲ ਆ ਵੈਸੇ ਬੱਚਿਆਂ ਦੇ ਨਾਂ ਇਸ ਤਰੀਕੇ ਦੇ ਨਾਲ ਰੱਖੇ ਜਾਣ ਗਾਂਹ ਵੀ, ਕਿਉਂਕਿ ਮੇਰੇ ਆਪਣੇ ਬੱਚੇ ਆ, ਅਸੀਂ ਵੀ ਬਜ਼ੁਰਗਾਂ ਦੇ ਨਾਂ ਰੱਖੇ ਹੋਏ ਆ ਬੱਚਿਆਂ ਦੇ। ਬੜੀ ਖੁਸ਼ੀ ਹੁੰਦੀ ਆ ਜਦੋਂ ਤੁਸੀਂ ਇਹੋ ਜਿਹਾ ਨਾਂ ਰੱਖਦੇ ਹੋ, ਕਿਉਂਕਿ ਇੱਕ ਤਾਂ ਪਰਿਵਾਰ ਦਾ ਮੈਂਬਰ ਤੁਹਾਡੇ ਵਿੱਚ ਹੀ ਫਿਰ ਲੱਗਦਾ ਰਹਿੰਦਾ ਤੁਹਾਨੂੰ ਸਾਰਿਆਂ ਨੂੰ ਕਿ ਸਾਡੇ ਵਿੱਚ ਹੀ ਆ। ਅੱਛਾ, ਮਿਸ ਕਰਦੇ ਰਹਿੰਦੇ ਹੋ ਬ੍ਰਦਰ ਨੂੰ?
ਹਾਂਜੀ, ਬਹੁਤ ਮਿਸ ਕਰੀਦਾ ਬੜੀ, ਜਦੋਂ ਕਿਸੇ ਵੇਲੇ ਕੋਈ ਕੰਟਰੋਵਰਸੀ ਵੀ ਹੁੰਦੀਆਂ, ਤੁਹਾਨੂੰ ਪਤਾ ਸਾਰੀਆਂ ਚੱਲਦੀਆਂ ਕੋਈ ਗੱਲਾਂ ਬਾਤਾਂ, ਉੱਦਾਂ ਵੀ ਕੋਈ ਜਿਵੇਂ ਕਿਸੇ ਵੇਲੇ ਕੁਛ ਸਿੱਖਣ ਨੂੰ ਬੜਾ ਕੁਝ ਮਿਲਦਾ ਸੀ, ਉਦੋਂ ਦੱਸਦਾ ਰਹਿੰਦਾ ਸੀ, ਕਿਉਂਕਿ ਜਿੰਨਾ ਚਿਰ ਉਹ ਰਿਹਾ ਮੈਂ ਤਾਂ ਕਿਸੇ ਵੀ ਕਲੱਬ ਵਾਲੇ ਨੂੰ ਮੈਂ ਜਾਣਦਾ ਨਹੀਂ, ਬਾਹਰ ਵੀ ਇੰਗਲੈਂਡ ਕੈਨੇਡਾ ਕਿਸੇ ਨੂੰ, ਉਹੀ ਕਰਦਾ ਸੀ ਸਾਰਾ ਕੁਝ, ਉਹਨੂੰ ਪਤਾ ਸੀ।
ਹੂੰ ਹੂੰ ਐਗਜ਼ੈਕਟਲੀ ਜੀ, ਬਿਲਕੁਲ ਬਿਲਕੁਲ, ਉਹ ਆਪ ਹੀ ਗੱਲ ਕਰਦਾ ਸੀ।
ਜੇ ਭਾਜੀ ਨੀਟੂ ਹੋਣਾ ਨਾਲ ਵੀ ਖੇਡੇ, ਉਹ ਵੀ ਉਹਨਾਂ ਘਰੇ ਖੇਡੇ।
ਹੂੰ
ਕਈ ਲੋਕੀ ਕਹਿ ਵੀ ਲੈਂਦੇ ਵੀ ਜੇ ਸੁਖਮਨ ਹੁੰਦਾ ਤਾਂ ਉਹਨੇ ਨਹੀਂ ਇੱਦਾਂ ਖੇਡਣਾ ਸੀ, ਅਤੇ ਮੈਂ ਉਹਨੂੰ ਦੱਸਣਾ ਚਾਹੁੰਦਾ ਜੇ ਸੁਖਮਨ ਹੁੰਦਾ ਉਹਨੇ ਪਹਿਲਾਂ ਖਲੋਣਾ ਸੀ ਮੇਰੇ ਨਾਲੋਂ, ਅਤੇ ਉਹਦੇ ਕਰਕੇ ਮੈਂ ਇਹਨਾਂ ਨੂੰ ਸਾਰਿਆਂ ਨੂੰ ਮਿਲਿਆ ਸੀ, ਅਤੇ ਇੱਦਾਂ ਦੀ ਕੋਈ ਗੱਲ ਨਹੀਂ ਆ, ਬਾਕੀ ਵਾਹਿਗੁਰੂ ਦੀ ਕਿਰਪਾ ਸਾਰਾ ਕੁਝ ਠੀਕ ਹੈ।
ਹੂੰ ਐਗਜ਼ੈਕਟਲੀ, ਵਾਹ ਜੀ ਵਾਹ।